ਬਚਪਨ ਤੋਂ ਹੀ ਰਾਜਪੂਤ ਹੋਣ ਕਰਕੇ ਉਹ ਸ਼ਿਕਾਰ ਖੇਡਦੇ ਸਨ ਔਰ ਸ਼ਿਕਾਰ ਖੇਡਦਿਆਂ ਹੋਇਆਂ ਗਰਭਵਤੀ ਹਿਰਨ ਦਾ ਸ਼ਿਕਾਰ ਹੋਣ ਦੇ ਨਾਲ ਉਹਦੇ ਪੇਟ ਵਿੱਚੋਂ ਤੜਫਦੇ ਹੋਏ ਬੱਚੇ ਨਿਕਲਣ ਕਰਕੇ ਉਹਨਾਂ ਦੇ ਮਨ ਨੂੰ ਭਾਰੀ ਸੱਟ ਵੱਜੀ।
ਜੀ।
ਉਹਨਾਂ ਉੱਥੇ ਹਥਿਆਰ ਸੁੱਟ ਕੇ ਜਿਹੜਾ ਸੀ ਸਾਧੂ ਹੋਣ ਦਾ ਪ੍ਰਣ ਲੈ ਲਿਆ। ਉਸ ਬੈਰਾਗੀਆਂ ਦੇ ਨਾਲ ਵਿਚਰਦੇ ਹੋਏ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਾਲ ਪਹਿਲੀ ਵਾਰ ਉਹਨਾਂ ਦੀ ਮੁਲਾਕਾਤ ਦੇਹਰਾਦੂਨ ਦੀ ਧਰਤੀ 'ਤੇ 1694-95 ਦੇ ਵਿੱਚ ਹੁੰਦੀ ਹੈ।
ਜੀ।
ਬਾਬਾ ਬੰਦਾ ਸਿੰਘ ਬਹਾਦਰ ਹੁਣੀ ਉਸ ਵੇਲੇ ਚੱਪੜ ਚਿੜੀ, ਜਿਹਨੂੰ ਛੱਪੜ ਚਿੜੀ, ਅਸਲ ਦੇ ਵਿੱਚ ਕਈ ਵਾਰ ਜਦੋਂ ਲਫ਼ਜ਼ ਗਾਹੇ ਬਗਾਹੇ ਚੱਲਦੇ ਆ ਤਾਂ ਉਹ ਬਦਲ ਜਾਂਦੇ ਆ। ਇੱਥੇ ਛੱਪੜ ਸੀ, ਕਿਉਂਕਿ ਜਦੋਂ ਵੀ ਜੰਗ ਕੀਤੀ ਜਾਂਦੀ ਹੈ ਉੱਥੇ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ।
ਬੰਦਾ ਸਿੰਘ ਬਹਾਦਰ ਨੇ ਜਿਵੇਂ ਸਰਹੰਦ ਨੂੰ ਫਤਿਹ ਕੀਤਾ, ਰਸਤੇ ਦੇ ਵਿੱਚ ਆਉਂਦਿਆਂ ਜਾਂ ਉਹਨਾਂ ਨੇ ਕੋਈ ਹੋਰ ਕਿਹੜੇ ਇਲਾਕੇ ਫਤਿਹ ਕੀਤੇ, ਜਿੱਤ ਪਾਈ?
ਉਹਨਾਂ ਨੇ ਰੋਹਤਕ, ਠਸਕਾ, ਘੜਾਮ, ਇਹ ਸਾਰੇ ਇਲਾਕੇ, ਇੱਥੋਂ ਤੱਕ ਜਲਾਲੂਦੀਨ ਵਰਗੇ ਜਲਾਦ ਔਰ ਇਹ ਸ਼ਾਸ਼ਲ ਬੇਗ ਅਤੇ ਬਾਸ਼ਲ ਬੇਗ ਵਰਗੇ ਜਲਾਦ ਜਿਹੜੇ ਉਸ ਸਮੇਂ ਸੰਢੌਰੇ ਦੇ ਕਿਲ੍ਹੇ ਦੇ ਵਿੱਚ ਪਨਾਹ ਲੈ ਕੇ ਬੈਠੇ ਹੋਏ ਸੀ, ਇਹਨਾਂ ਨੂੰ ਕਿਲ੍ਹਾ ਤੋੜ ਕੇ ਜਿਹੜਾ ਸੀ ਉਹਦੇ ਵਿੱਚੋਂ ਕੱਢ ਕੇ ਇਹਨਾਂ ਨੇ ਮਾਰਿਆ।
ਜੀ। ਜੀ।
ਬਾਬਾ ਬੰਦਾ ਸਿੰਘ ਬਹਾਦਰ ਨੇ ਉਹ ਵੀ ਕਿਲ੍ਹਾ ਜਿਹੜਾ ਸੀ ਉਹ ਫਤਿਹ ਕੀਤਾ। ਇਹਦੇ ਨਾਲ ਪੀਰ ਬੁੱਧੂ ਸ਼ਾਹ ਦੇ ਪਰਿਵਾਰ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਨੇ ਮੁਲਾਕਾਤ ਕੀਤੀ।
ਜੀ।
ਸੋ ਇਸ ਤਰੀਕੇ ਨਾਲ ਬਾਬਾ ਜੀ ਨੇ ਉਹਨਾਂ ਜਲਾਦਾਂ ਨੂੰ ਵੀ ਸੋਧਾ ਲਾਇਆ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ।
ਜਦੋਂ ਕੌਮਾਂ ਕਰਵੱਟ ਲੈਂਦੀਆਂ ਨੇ ਤਾਂ ਇਤਿਹਾਸ ਦੀਆਂ ਨੀਹਾਂ ਵੀ ਥਰਥਰਾਉਣ ਲੱਗ ਜਾਂਦੀਆਂ ਨੇ। ਅੱਜ ਅਸੀਂ ਗੱਲ ਕਰਾਂਗੇ 12 ਮਈ ਸਰਹੰਦ ਫਤਿਹ ਦਿਵਸ ਦੀ, ਜਿਸ ਨੂੰ ਕਿ ਪੂਰੇ ਵਿਸ਼ਵ ਦੇ ਵਿੱਚ ਸਿੱਖ ਕੌਮ ਦੇ ਵੱਲੋਂ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅਸੀਂ ਉਹਨਾਂ ਮਹਾਨ ਯੋਧਿਆਂ ਬਾਰੇ ਗੱਲ ਕਰਾਂਗੇ ਜਿਨ੍ਹਾਂ ਨੇ ਸਰਹੰਦ ਨੂੰ ਫਤਿਹ ਕੀਤਾ, ਜਿਨ੍ਹਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ 'ਤੇ ਜਾਣਿਆ ਜਾਂਦਾ ਹੈ, ਜਿਨ੍ਹਾਂ ਨੇ ਆਪਣੀ ਜਿੰਦ ਜਾਨ ਵਾਰ ਕੇ ਸਰਹੰਦ ਨੂੰ ਫਤਿਹ ਕਰਕੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲਿਆ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਥਾਪਿਆ, ਥਾਪ ਕੇ ਗੁਰੂ ਸਾਹਿਬ ਨੇ ਉਹਨਾਂ ਨੂੰ ਮਾਧੋ ਦਾਸ ਤੋਂ ਬੰਦਾ ਸਿੰਘ ਬਹਾਦਰ ਬਣਾ ਦਿੱਤਾ। ਸਾਡੇ ਨਾਲ ਜੁੜੇ ਨੇ ਗੁਰਪਾਲ ਸਿੰਘ ਜੀ ਤਿੰਮੋਵਾਲ, ਜੋ ਕਿ SGPC ਦੇ ਵਿੱਚ ਵੀ ਆਪਣੀ ਕਥਾਵਾਚਕ ਦੇ ਤੌਰ 'ਤੇ ਆਪਣੀ ਜਿਹੜੀ ਡਿਊਟੀ ਨਿਭਾ ਰਹੇ ਨੇ। ਹੋਰ ਵੀ ਕਈ ਥਾਵਾਂ 'ਤੇ ਜਾ ਕੇ ਆਪਣੇ ਸੰਗਤ ਦੇ ਨਾਲ ਜੋੜਨ ਦਾ ਜਿਹੜਾ ਯਤਨ ਕਰਦੇ ਨੇ, ਇਤਿਹਾਸ ਦੇ ਨਾਲ ਸੰਗਤ ਨੂੰ ਜੋੜਦੇ ਨੇ। ਸਭ ਤੋਂ ਪਹਿਲਾਂ ਗੁਰਪਾਲ ਸਿੰਘ ਜੀ ਤਿੰਮੋਵਾਲ ਦਾ ਅਸੀਂ ਇਸ ਚੈਨਲ ਦੇ ਉੱਤੇ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਗੁਰਪਾਲ ਸਿੰਘ ਜੀ ਦੇ ਨਾਲ ਇਹੀ ਵਿਚਾਰ ਕਰਾਂਗੇ ਕਿ ਬੰਦਾ ਸਿੰਘ ਬਹਾਦਰ ਦਾ ਜਿਹੜਾ ਜੀਵਨ ਸੀ ਉਹ ਕਿਵੇਂ ਦਾ ਸੀ ਤੇ ਕਿਵੇਂ ਸਭ ਤੋਂ ਪਹਿਲਾਂ ਉਹਨਾਂ ਦਾ ਗੁਰੂ ਸਾਹਿਬ ਜੀ ਦੇ ਨਾਲ ਮਿਲਾਪ ਕਦੋਂ ਹੋਇਆ।
ਦੇਖੋ, ਜਦੋਂ ਆਪਾਂ ਸਿੱਖ ਇਤਿਹਾਸ ਵਿੱਚ ਝਾਤ ਮਾਰਦੇ ਹਾਂ ਪੁੰਛ ਇਲਾਕੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦਾ ਜਨਮ ਹੁੰਦਾ ਹੈ। ਭਾਵੇਂ ਉਹਨਾਂ ਦੇ ਪਿਤਾ ਦਾ ਨਾਂ ਰਾਮਦੇਵ ਕਰਕੇ ਵੀ ਇਤਿਹਾਸ ਵਿੱਚ ਆਉਂਦਾ ਹੈ।
ਜੀ।
ਬਚਪਨ ਤੋਂ ਹੀ ਰਾਜਪੂਤ ਹੋਣ ਕਰਕੇ ਉਹ ਸ਼ਿਕਾਰ ਖੇਡਦੇ ਸਨ ਔਰ ਸ਼ਿਕਾਰ ਖੇਡਦਿਆਂ ਹੋਇਆਂ ਗਰਭਵਤੀ ਹਿਰਨ ਦਾ ਸ਼ਿਕਾਰ ਹੋਣ ਦੇ ਨਾਲ ਉਹਦੇ ਪੇਟ ਵਿੱਚੋਂ ਤੜਫਦੇ ਹੋਏ ਬੱਚੇ ਨਿਕਲਣ ਕਰਕੇ ਉਹਨਾਂ ਦੇ ਮਨ ਨੂੰ ਭਾਰੀ ਸੱਟ ਵੱਜੀ।
ਜੀ।
ਉਹਨਾਂ ਉੱਥੇ ਹਥਿਆਰ ਸੁੱਟ ਕੇ ਜਿਹੜਾ ਸੀ ਸਾਧੂ ਹੋਣ ਦਾ ਪ੍ਰਣ ਲੈ ਲਿਆ। ਉਸ ਬੈਰਾਗੀਆਂ ਦੇ ਨਾਲ ਵਿਚਰਦੇ ਹੋਏ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਾਲ ਪਹਿਲੀ ਵਾਰ ਉਹਨਾਂ ਦੀ ਮੁਲਾਕਾਤ ਦੇਹਰਾਦੂਨ ਦੀ ਧਰਤੀ 'ਤੇ 1694-95 ਦੇ ਵਿੱਚ ਹੁੰਦੀ ਹੈ।
ਜੀ।
ਉਹਦੇ ਥੋੜ੍ਹੀ ਵਾਰਤਾਲਾਪ ਹੋਣ ਤੋਂ ਬਾਅਦ ਦੂਜੀ ਵਾਰ ਮੁਲਾਕਾਤ ਉਹਨਾਂ ਦੀ ਗੋਦਾਵਰੀ ਦੇ ਕੰਢੇ ਨੰਦੇੜ ਵਿਖੇ ਹੁੰਦੀ ਹੈ। ਉਹਦੇ ਵਿੱਚ ਗੁਰੂ ਪਾਤਸ਼ਾਹ ਜੀ ਉਹਨਾਂ ਨੂੰ ਚੇਤੇ ਕਰਾਉਂਦੇ ਆ ਵੀ ਤੂੰ ਇੱਕ ਰਾਜਪੂਤ ਬਹਾਦਰ ਸਿਪਾਹੀ ਹੈ ਔਰ ਤੂੰ ਹਥਿਆਰ ਸੁੱਟ ਬੈਠਾ ਹੈ, ਦੋ ਹਿਰਨੀ ਦੇ ਬੱਚੇ ਤੜਫਦੇ ਤੇਰੇ ਕੋਲ ਦੇਖੇ ਨਹੀਂ ਗਏ, ਪਰ ਇੱਧਰ ਝਾਤੀ ਮਾਰ ਕੇ ਵੇਖ, ਇੱਥੇ ਇਨਸਾਨਾਂ ਦੇ ਬੱਚਿਆਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਜਾ ਰਿਹਾ ਔਰ ਇੱਥੇ ਛੋਟੇ ਸਾਹਿਬਜ਼ਾਦਿਆਂ ਦਾ ਜ਼ਿਕਰ ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਕੀਤਾ।
ਜੀ। ਜੀ।
ਉਹਨਾਂ ਨੇ ਕਿਹਾ ਹਥਿਆਰ ਚੁੱਕ ਔਰ ਉਹਦੇ ਨਾਲ ਜ਼ੁਲਮ ਤੇ ਜ਼ਾਲਮ ਦਾ ਸਫਾਇਆ ਕਰ। ਹਥਿਆਰ ਸੁੱਟਣ ਨਾਲ ਕਦੇ ਵੀ ਸ਼ਾਂਤੀ ਨਹੀਂ ਆਉਂਦੀ, ਸ਼ਾਂਤੀ ਦਾ ਜਨਮ ਯੁੱਧ ਦੀ ਕੁੱਖ ਵਿੱਚੋਂ ਹੁੰਦਾ ਹੈ।
ਜੀ।
ਸੋ ਇਸ ਕਰਕੇ ਸ਼ਾਂਤੀ ਦੀ ਕੁੱਖ ਵਿੱਚ ਹੀ ਯੁੱਧ ਪਲਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਨੇ ਉਸੇ ਵੇਲੇ ਗੁਰੂ ਪਾਤਸ਼ਾਹ ਦੇ ਬਚਨਾਂ 'ਤੇ ਫੁੱਲ ਚੜ੍ਹਾਉਂਦਿਆਂ ਹੋਇਆਂ ਗੁਰੂ ਪਾਤਸ਼ਾਹ ਪਾਸੋਂ ਪੰਜ ਤੀਰ, ਪੰਜ ਸਿੰਘਾਂ ਦਾ ਜਥਾ ਲੈ ਕੇ ਉਹ ਨੰਦੇੜ ਦੀ ਧਰਤੀ ਤੋਂ ਥਾਪੜਾ ਲੈ ਕੇ ਚੱਲੇ ਔਰ ਉਹਨਾਂ ਨੇ ਇਹ ਪੰਜ ਤੀਰ ਉਹ ਬਖਸ਼ੇ ਆ ਜਿਹੜੇ ਉਹ ਆਪਣੇ ਚਿੱਲੇ 'ਤੇ ਚੜ੍ਹਾ ਕੇ ਚਲਾਉਂਦੇ ਸੀ।
ਜੀ।
ਹੁਣ ਥੋੜ੍ਹਾ ਜਿਹਾ ਝਾਤੀ ਮਾਰ ਕੇ ਵੇਖੀਏ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਧਨੁਸ਼ ਕਮਾਨ 9 ਟਾਂਕ ਦਾ ਹੈ। ਇੱਕ ਟਾਂਕ ਦੇ ਵਿੱਚ ਲਗਭਗ 24 ਕਿਲੋ 900 ਗ੍ਰਾਮ ਹੁੰਦਾ ਹੈ ਤੇ 9 ਦੇ ਨਾਲ ਜੇ ਤੁਸੀਂ ਮਲਟੀਪਲਾਈ ਕਰੋਗੇ ਲਗਭਗ 2 ਕੁਇੰਟਲ 25 ਕਿਲੋ ਦਾ ਉਹ ਚਿੱਲਾ ਬਣਦਾ, ਜਿਹਦੇ 'ਤੇ ਗੁਰੂ ਗੋਬਿੰਦ ਸਿੰਘ ਤੀਰ ਚੜ੍ਹਾ ਕੇ ਛੱਡਦੇ ਔਰ ਕਿੰਨਾ ਕੁ ਬਾਜੂ ਦਾ ਬਲ ਲੱਗਦਾ ਹੋਏਗਾ।
ਜੀ। ਜੀ।
ਉਹ ਤੀਰ ਉਹਨਾਂ ਨੇ ਉਹਨਾਂ ਨੂੰ ਸੌਂਪਿਆ ਵੀ ਜਦੋਂ ਕਦੇ ਇਹੋ ਜਿਹਾ ਵਕਤ ਆਵੇ ਜਿੱਥੇ ਸਾਰੇ ਹਥਿਆਰ ਜਿਹੜੇ ਆ ਨੇਸਤੋ ਨਬੂਦ ਹੋ ਜਾਣ ਜਾਂ ਨਾ ਚੱਲਦੇ ਹੋਣ, ਉੱਥੇ ਇਹ ਤੀਰ ਤੁਸਾਂ ਵਰਤਣੇ ਆ। ਫਿਰ ਜ਼ਾਹਿਰ ਹੈ ਕਿ ਉਹ ਕਮਾਨ ਵੀ ਉਹੋ ਜਿਹਾ ਦਿੱਤਾ ਹੋਏਗਾ ਜਿਹੜਾ ਉਹ ਤੀਰਾਂ ਨੂੰ ਚਲਾ ਸਕਦਾ ਹੋਵੇ। ਬਾਬਾ ਬੰਦਾ ਸਿੰਘ ਬਹਾਦਰ ਦੀਆਂ ਬਾਹਾਂ ਵਿੱਚ ਓਨਾ ਬਲ ਵੀ ਜ਼ਰੂਰ ਹੋਏਗਾ ਜਿੰਨੇ ਬਲ ਨਾਲ ਗੁਰੂ ਪਾਤਸ਼ਾਹ ਜੀ ਖਿੱਚ ਕੇ ਤੀਰ ਛੱਡਦੇ ਹੋਣਗੇ, ਤਾਂ ਹੀ ਉਹ ਪੰਜ ਤੀਰ ਉਹਨਾਂ ਨੂੰ ਸੌਂਪ ਕੇ ਉਹਨਾਂ ਨੇ ਭੇਜਿਆ।
ਜੀ।
ਚਲੋ ਅੱਗੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਇੱਥੇ ਆ ਕੇ ਹਮਲੇ ਕਰਦੇ ਹੈ, ਵਜ਼ੀਰ ਖਾਨ ਨੂੰ ਪਹਿਲਾਂ ਹੀ ਖਬਰ ਹੋ ਜਾਂਦੀ ਹੈ ਵੀ ਹੌਲੀ ਹੌਲੀ ਬਾਬਾ ਬੰਦਾ ਸਿੰਘ ਬਹਾਦਰ ਜਿਹੜਾ ਹੈ ਉਹ ਸਰਹੰਦ ਦੀ ਧਰਤੀ 'ਤੇ ਆਏਗਾ।
ਜੀ।
ਭਾਵੇਂ ਉਹਦਾ ਲਿਖਤ ਪੜਤ ਕਰਨ ਵਾਲਾ ਆਲੀ ਸਿੰਘ ਜਿਹੜਾ ਸੀ ਉਸ ਵੇਲੇ ਉਹ ਪੈਰੋਕਾਰ ਹੁੰਦਾ ਸੀ, ਉਹਨੇ ਆਲੀ ਸਿੰਘ ਨੂੰ ਇੱਕ ਖੱਤ ਵੀ ਕਿਹਾ ਵੀ ਖੱਤ ਲਿਖ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਜੇ ਤੂੰ ਵਾਕਿਆ ਜਰਨੈਲ ਹੈ ਤੇ ਇੱਥੇ ਸਰਹੰਦ ਦੀ ਧਰਤੀ 'ਤੇ ਆ ਕੇ ਸਾਡੇ ਨਾਲ ਮੁਕਾਬਲਾ ਕਰ, ਤੈਨੂੰ ਪਤਾ ਲੱਗੇ ਜਰਨੈਲ ਕਿੱਦਾਂ ਦੇ ਹੁੰਦੇ। ਤੇ ਭਾਈ ਆਲੀ ਸਿੰਘ ਉਦੋਂ ਮੁਸਕਰਾ ਕੇ ਕਹਿੰਦੇ ਆ ਵੀ ਵਜ਼ੀਰ ਖਾਨ ਨੂੰ ਵੀ ਜੇ ਬਾਬਾ ਬੰਦਾ ਸਿੰਘ ਬਹਾਦਰ ਵਾਕਿਆ ਹੀ ਬਹਾਦਰ ਹੋਇਆ ਤੇ ਤੈਨੂੰ ਚਿੱਠੀ ਪਾਉਣ ਦੀ ਲੋੜ ਨਹੀਂ, ਉਹ ਆਪੇ ਚੱਲ ਕੇ ਸਰਹੰਦ ਦੀ ਧਰਤੀ 'ਤੇ ਆ ਜਾਏਗਾ।
ਜੀ।
ਇਸੇ ਤਰ੍ਹਾਂ ਹੀ ਹੋਇਆ।
ਬਾਬਾ ਬੰਦਾ ਸਿੰਘ ਬਹਾਦਰ ਹੁਣੀ ਉਸ ਵੇਲੇ ਚੱਪੜ ਚਿੜੀ, ਜਿਹਨੂੰ ਛੱਪੜ ਚਿੜੀ, ਅਸਲ ਦੇ ਵਿੱਚ ਕਈ ਵਾਰ ਜਦੋਂ ਲਫ਼ਜ਼ ਗਾਹੇ ਬਗਾਹੇ ਚੱਲਦੇ ਆ ਤੇ ਉਹ ਬਦਲ ਜਾਂਦੇ ਆ। ਇੱਥੇ ਛੱਪੜ ਸੀ, ਕਿਉਂਕਿ ਜਦੋਂ ਵੀ ਜੰਗ ਕੀਤੀ ਜਾਂਦੀ ਹੈ ਉੱਥੇ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਹੈ।
ਜੀ।
ਝਿੜੀ ਦਰਖਤਾਂ ਦੀ ਸੰਘਣੀ ਆਬਾਦੀ ਨੂੰ ਝਿੜੀ ਕਿਹਾ ਜਾਂਦਾ ਹੈ। ਉੱਥੇ ਛੱਪੜ ਵੀ ਮੌਜੂਦ ਸੀ ਤੇ ਦਰਖਤਾਂ ਦੀ ਝਿੜੀ ਵੀ ਮੌਜੂਦ ਸੀ। ਦਰਖਤਾਂ ਦੀ ਝਿੜੀ ਕਿਲ੍ਹੇ ਦਾ ਕੰਮ ਵੀ ਕਰਦੀ ਹੈ, ਇਸ ਕਰਕੇ ਛੱਪੜ ਝਿੜੀ ਨੂੰ ਅੱਜ ਚੱਪੜ ਚਿੜੀ ਕਿਹਾ ਜਾਂਦਾ ਹੈ। ਉੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਆ ਕੇ ਜਿਹੜਾ ਸੀ ਪਤਾ ਲੱਗਾ ਵੀ ਵਜ਼ੀਰ ਖਾਂ ਫੌਜਾਂ ਲੈ ਕੇ ਆ ਰਹੇ। ਭਾਵੇਂ ਥੋੜ੍ਹਾ ਜਿਹਾ ਹੋਰ ਜੇ ਡੀਪਲੀ ਜਾਈਏ, ਜਦੋਂ ਸੂਬਾ ਸਰਹੰਦ ਨੂੰ ਪਤਾ ਲੱਗਾ ਵੀ ਬਾਬਾ ਬੰਦਾ ਸਿੰਘ ਬਹਾਦਰ ਇੱਧਰ ਨੂੰ ਆ ਰਿਹਾ ਹੈ, ਉਹਨੇ ਉਸ ਵੇਲੇ ਔਰੰਗਜ਼ੇਬ ਨੂੰ 25 ਅਪ੍ਰੈਲ 1710 ਨੂੰ ਇੱਕ ਚਿੱਠੀ ਲਿਖੀ ਵੀ ਮੈਨੂੰ ਹੋਰ ਫੌਜਾਂ ਦਿੱਤੀਆਂ ਜਾਣ, ਹੋਰ ਹਥਿਆਰ ਦਿੱਤੇ ਜਾਣ, ਤਾਂ ਕਿ ਮੈਂ ਬਾਬਾ ਬੰਦਾ ਸਿੰਘ ਬਹਾਦਰ ਦਾ ਮੁਕਾਬਲਾ ਕਰ ਸਕਾਂ, ਨਹੀਂ ਤੇ ਉਹਨੇ ਬੁਰੇ ਤਰੀਕੇ ਨਾਲ ਸਰਹੰਦ ਨੂੰ ਨੇਸਤੋ ਨਬੂਦ ਕਰ ਦੇਣਾ।
ਜੀ। ਜੀ।
28 ਅਪ੍ਰੈਲ 1710 ਨੂੰ ਉਸ ਵੇਲੇ ਬਹਾਦਰ ਸ਼ਾਹ ਨੇ ਆਪਣੇ ਮੇਨ ਅਹਿਲਕਾਰ ਨੂੰ ਡਿਊਟੀ ਲਾਈ ਕਿ ਇਹ ਸਾਰੇ ਕਿਲ੍ਹੇਦਾਰਾਂ ਨੂੰ ਚਿੱਠੀਆਂ ਕੱਢੀਆਂ ਜਾਣ। ਉਸ ਵੇਲੇ ਐਮਨਾਬਾਦ ਦੇ ਕਿਲ੍ਹੇਦਾਰ ਨੂੰ ਚਿੱਠੀ ਕੱਢੀ ਗਈ ਵੀ ਸਰਹੰਦ ਦੇ ਜਿਹੜੇ ਅਹਿਲਕਾਰ ਨੇ ਜਾਂ ਸਰਹੰਦ ਦੇ ਜਿਹੜੇ ਨਵਾਬ ਹੈ ਉਹਨਾਂ ਨੂੰ ਨਾਲ ਲੈ ਕੇ ਤੇ ਵਜ਼ੀਰ ਖਾਨ ਦੀ ਮਦਦ ਕੀਤੀ ਜਾਏ।
ਜੀ।
ਉਸ ਵੇਲੇ ਵੱਖ-ਵੱਖ ਥਾਵਾਂ ਤੋਂ ਫੌਜਾਂ ਇਕੱਤਰ ਹੋ ਕੇ ਵਜ਼ੀਰ ਖਾਨ ਦੀ ਮਦਦ ਲਈ ਪਹੁੰਚੀਆਂ। ਭਾਵੇਂ ਹਿਸਟਰੀ ਵਿੱਚ 1 ਲੱਖ ਫੌਜ ਦਾ ਜ਼ਿਕਰ ਕੀਤਾ ਜਾਂਦਾ, ਪਰ ਡਾਕਟਰ ਗੰਡਾ ਸਿੰਘ ਦੇ ਅੰਕੜਿਆਂ ਮੁਤਾਬਕ 2.5 ਲੱਖ ਫੌਜ ਵਜ਼ੀਰ ਖਾਨ ਨੇ ਇਕੱਤਰ ਕੀਤੀ, ਜਿਹੜੀ ਚੱਪੜ ਚਿੜੀ ਦੇ ਮੈਦਾਨ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਮੁਕਾਬਲੇ ਲੜਨੀ ਹੈ। ਇਹਦੇ ਵਿੱਚ ਉਹਨੇ 8 ਹਾਥੀ ਉਹ ਖੂੰਖਾਰ ਸੀ ਜਿਹੜੇ ਸਾਹਮਣੇ ਲਾਏ ਸੀ, ਪਿੱਛੇ ਇਹਨੇ ਤੋਪਚੀ ਲਾਏ ਸੀ, ਉਸ ਤੋਂ ਪਿੱਛੇ ਘੋੜਸਵਾਰ, ਉਸ ਤੋਂ ਪਿੱਛੇ ਜਿਹੜੇ ਸੀ ਪੈਦਲ ਹਥਿਆਰਬੰਦ ਫੌਜੀ ਲਗਾ ਕੇ ਇਹਨੇ ਚੱਪੜ ਚਿੜੀ ਦੇ ਵਿੱਚ 3 ਟੁਕੜੀਆਂ ਬਣਾਈਆਂ।
ਜੀ।
ਇੱਕ ਟੁਕੜੀ ਦੀ ਅਗਵਾਈ ਕਰ ਰਿਹਾ ਸੀ ਸੁੱਚਾਨੰਦ, ਇਹ ਕਿਉਂਕਿ ਇਹਦੇ ਖੱਬੇ ਪਾਸੇ ਸੀ, ਔਰ ਸੈਂਟਰ ਦੇ ਵਿੱਚ ਵਜ਼ੀਰ ਖਾਂ, ਉਹਦੇ ਨਾਲ ਫੌਜਾਂ ਹੈ, ਔਰ ਇਹਦੇ ਸੱਜੇ ਪਾਸੇ ਜਿਹੜਾ ਸੀ ਉਸ ਵੇਲੇ ਇਹਦਾ ਸਿਪੇ ਸਲਾਰ ਹੈ ਜਿਹੜਾ ਸ਼ੇਰ ਮੁਹੰਮਦ ਖਾਂ ਕੋਟਲਾ।
ਜੀ।
ਭਾਵੇਂ ਚਲੋ ਜੇ ਝਾਤੀ ਮਾਰ ਕੇ ਵੇਖੀਏ, ਸ਼ੇਰ ਮੁਹੰਮਦ ਕੋਟਲਾ ਉਹੀ ਹੈ ਜਿਹਨੇ ਹਾ ਦਾ ਨਾਅਰਾ ਮਾਰਿਆ ਸੀ, ਪਰ ਇਹਨੇ ਇਸ ਵੇਲੇ ਸਰਹੰਦ ਦੇ ਵਿੱਚ ਆ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਮੁਕਾਬਲਾ ਵੀ ਕੀਤਾ। ਹੁਣ ਬਾਬਾ ਬੰਦਾ ਸਿੰਘ ਬਹਾਦਰ ਨੇ ਵੀ 3 ਟੁਕੜੀਆਂ ਬਣਾਈਆਂ। ਇੱਧਰ ਸੁੱਚਾਨੰਦ ਦੇ ਸਾਹਮਣੇ ਬਾਬਾ ਬਾਜ ਸਿੰਘ ਨੂੰ ਔਰ ਸੈਂਟਰ ਦੇ ਵਿੱਚ ਵਜ਼ੀਰ ਖਾਨ ਦੇ ਸਾਹਮਣੇ ਬਾਬਾ ਬੰਦਾ ਸਿੰਘ ਬਹਾਦਰ ਆਪ ਲੱਗੇ, ਔਰ ਸੱਜੇ ਪਾਸੇ ਬਾਬਾ ਵਿਨੋਦ ਸਿੰਘ ਨੂੰ ਸ਼ੇਰ ਮੁਹੰਮਦ ਕੋਟਲੇ ਦੇ ਸਾਹਮਣੇ ਲਗਾਇਆ। ਹੁਣ ਇਹਦੇ ਦੌਰਾਨ ਜਦੋਂ ਹਾਥੀ ਸਾਹਮਣੇ ਫਰੰਟ ਤੇ ਲਾਏ ਗਏ, ਬਾਬਾ ਬੰਦਾ ਸਿੰਘ ਬਹਾਦਰ ਨੇ ਵਿਉਂਤ ਬਣਾ ਕੇ ਤੋਪਾਂ ਨਾਲ ਹਮਲਾ ਜਦੋਂ ਹਾਥੀਆਂ ਤੇ ਕੀਤਾ, ਕਿਉਂਕਿ 6 ਤੋਪਾਂ ਸੀ ਇਹਨਾਂ ਕੋਲ, ਉਹ ਜਦੋਂ ਹਾਥੀਆਂ ਦੇ ਤੋਪਾਂ ਲੱਗੀਆਂ, ਤੀਰ ਲੱਗੇ ਤੇ ਹਾਥੀ ਚੰਘਿਆੜਦੇ ਹੋਏ ਪਿੱਛੇ ਤੋਪਚੀਆਂ ਨੂੰ ਉਹਨਾਂ ਨੇ ਮਿੱਧਣਾ ਸ਼ੁਰੂ ਕਰ ਦਿੱਤਾ।
ਜੀ।
ਤੋਪਚੀ ਤੋਪਾਂ ਛੱਡ ਕੇ ਭੱਜ ਗਏ ਔਰ ਹਾਥੀਆਂ ਨੇ ਘੋੜਿਆਂ ਵਾਲਿਆਂ ਨੂੰ ਵੀ ਅੱਗੇ ਲਾ ਕੇ ਭਜਾਉਣਾ ਸ਼ੁਰੂ ਕਰ ਦਿੱਤਾ। ਇਹਦੇ ਨਾਲ ਜੰਗ ਦਾ ਜਿਹੜਾ ਸੀ ਉਹ ਪਾਸਾ ਬਦਲਣਾ ਸ਼ੁਰੂ ਹੋ ਗਿਆ। ਇੰਨੇ ਨੂੰ ਬਾਬਾ ਬਨੋਦ ਸਿੰਘ ਨੇ ਸ਼ੇਰ ਮੁਹੰਮਦ ਖਾਂ ਕੋਟਲੇ ਤੇ ਹਮਲਾ ਕੀਤਾ।
ਜੀ।
ਭਾਵੇਂ ਉਹ ਭਾਰੀ ਪੈ ਰਿਹਾ ਸੀ, ਪਰ ਬਾਬਾ ਬਨੋਦ ਸਿੰਘ ਨੇ ਬੜੇ ਤਰੀਕੇ ਨਾਲ ਮੁਕਾਬਲਾ ਕੀਤਾ ਔਰ ਇੱਕ ਗੋਲੀ ਦਾ ਫਾਇਰ ਜਿਹੜਾ ਸੀ ਉਹ ਸ਼ੇਰ ਮੁਹੰਮਦ ਕੋਟਲੇ ਦੀ ਛਾਤੀ ਵਿੱਚ ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬਾਬਾ ਬਨੋਦ ਸਿੰਘ ਜਿਹੜਾ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਫਰੰਟ ਤੇ ਆ ਕੇ ਲੜਨ ਲੱਗ ਪਏ। ਇੱਧਰ ਬਾਬਾ ਬਾਜ ਸਿੰਘ ਨੇ ਏਡੀ ਬਹਾਦਰੀ ਨਾਲ ਮੁਕਾਬਲਾ ਕੀਤਾ ਕਿ ਸੁੱਚਾ ਆਨੰਦ ਫੌਜਾਂ ਦੀ ਅਗਵਾਈ ਛੱਡ ਕੇ ਸਰਹੰਦ ਵੱਲ ਨੂੰ ਭੱਜ ਉੱਠਿਆ ਔਰ ਉਹਦੀਆਂ ਫੌਜਾਂ ਵੀ ਨੱਠਣੀਆਂ ਸ਼ੁਰੂ ਹੋ ਗਈਆਂ ਤੇ ਬਾਬਾ ਬਾਜ ਸਿੰਘ ਵੀ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਫਰੰਟ ਤੇ ਆ ਕੇ ਉਹਨਾਂ ਨੇ ਲੜਨਾ ਸ਼ੁਰੂ ਕਰ ਦਿੱਤਾ।
ਜੀ।
ਹੁਣ ਇਹਦੇ ਨਾਲ ਹੀ ਵਜ਼ੀਰ ਖਾਨ ਨੇ ਥੋੜ੍ਹਾ ਜਿਹਾ ਜਿਹੜਾ ਸੀ ਝਕਾਨੀ ਦੇ ਕੇ ਫੌਜਾਂ ਦੇ ਪਿੱਛਿਓਂ ਦੀ ਇੱਕ ਬਰਛੇ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਵੱਲ ਨੂੰ ਜ਼ੋਰ ਦੀ ਵਾਰ ਕੀਤਾ।
ਜੀ।
ਜਦੋਂ ਉਹਨੇ ਬਰਛਾ ਜ਼ੋਰ ਦੀ ਸੁੱਟਿਆ ਤੇ ਬਾਬਾ ਬਾਜ ਸਿੰਘ ਦੀ ਫੁਰਤੀ ਮਸ਼ਹੂਰ ਸੀ। ਬਾਜ ਸਿੰਘ ਉਹਨਾਂ ਨੂੰ ਕਿਹਾ ਹੀ ਤਾਂ ਜਾਂਦਾ ਸੀ, ਉਹਨਾਂ ਦੀ ਅੱਖ ਬਾਜ ਵਾਲੀ ਸੀ। ਉਹਨਾਂ ਨੇ ਬੜੀ ਤੇਜ਼ੀ ਨਾਲ ਉੜਦੇ ਹੋਏ ਬਰਛੇ ਨੂੰ ਹੱਥ ਨਾਲ ਪਕੜ ਕੇ ਉਹੀ ਬਰਛਾ ਵਾਪਸ ਜਿਹੜਾ ਸੀ ਉਹ ਵਜ਼ੀਰ ਖਾਂ ਵੱਲ ਨੂੰ ਮਾਰਿਆ ਤੇ ਵਜ਼ੀਰ ਖਾਂ ਘੋੜੇ ਤੋਂ ਥੱਲੇ ਡਿੱਗ ਪੈਂਦਾ। ਇਹਦੇ ਨਾਲ ਹੀ ਡਿੱਗਦਾ ਹੋਇਆ ਇੱਕ ਤੀਰ ਉਹ ਬਾਬਾ ਬਾਜ ਸਿੰਘ ਦੇ ਮੋਢੇ ਤੇ ਮਾਰ ਦਿੰਦਾ ਤੇ ਬਾਬਾ ਬਾਜ ਸਿੰਘ ਵੀ ਘੋੜੇ ਤੋਂ ਥੱਲੇ ਡਿੱਗ ਪੈਂਦੇ ਹੈ। ਇਹਦੇ ਨਾਲ ਨਾਲ ਫੇਰ ਬਾਬਾ ਬਨੋਦ ਸਿੰਘ ਤੇ ਭਾਈ ਫਤਿਹ ਸਿੰਘ। ਹੁਣ ਥੋੜ੍ਹੀ ਜਿਹੀ ਗੱਲ ਵੇਖਣ ਵਾਲੀ ਇਹ ਹੈ, ਜਦੋਂ ਵਜ਼ੀਰ ਖਾਂ ਘੋੜੇ ਤੇ ਚੜ੍ਹ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਾਰ ਵੱਲ ਨੂੰ ਵਧ ਰਿਹਾ ਹੈ, ਉਹਨੇ ਇੱਕ ਤਲਵਾਰ ਦਾ ਵਾਰ ਜਿਹੜਾ ਸੀ ਉਹ ਬਾਬਾ ਬਾਜ ਸਿੰਘ ਵੱਲ ਨੂੰ ਕਰਨਾ ਸ਼ੁਰੂ ਕੀਤਾ।
ਜੀ।
ਉਹ ਜਿਹੜੀ ਤਲਵਾਰ ਵਾਲੀ ਬਾਂਹ ਸੀ ਉਹਦੇ ਤੇ ਭਾਈ ਫਤਿਹ ਸਿੰਘ ਨੇ ਇੱਕ ਵਾਰ ਕੀਤਾ ਤੇ ਉਹਦਾ ਮੋਢਾ ਤਲਵਾਰ ਦੇ ਨਾਲ ਹੀ ਜਿਹੜਾ ਉਹ ਕੱਟ ਸੁੱਟਿਆ। ਫਿਰ ਦੂਸਰੇ ਨੰਬਰ ਤੇ ਭਾਈ ਫਤਿਹ ਸਿੰਘ ਨੇ ਵਜ਼ੀਰ ਖਾਨ ਦਾ ਜਿਹੜਾ ਸੀ ਉਹ ਬੁਰਾ ਹਾਲ ਫੱਟਾਂ ਦੇ ਨਾਲ ਕੀਤਾ, ਪਰ ਉਹਨੂੰ ਮਾਰਿਆ ਨਹੀਂ। ਉਹਨੂੰ ਘੋੜਿਆਂ ਪਿੱਛੇ ਪਾ ਕੇ ਉਹਨਾਂ ਨੇ ਸਰਹੰਦ ਦੀ ਧਰਤੀ ਤੇ ਖੜਿਆ। ਲਗਭਗ 20-22 ਕਿਲੋਮੀਟਰ ਉਹਨੂੰ ਘੋੜਿਆਂ ਪਿੱਛੇ ਪਾ ਕੇ ਧੋਇਆ ਗਿਆ। ਸਰਹੰਦ ਵਿੱਚ ਜਾ ਕੇ ਢੰਡੋਰਾ ਪਿੱਟਿਆ ਗਿਆ ਵੀ ਜਿੰਨੇ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ, ਬੱਚਿਆਂ ਨੂੰ ਸ਼ਹੀਦ ਕੀਤਾ, ਅੱਜ ਉਹਨੂੰ ਫਲ ਮਿਲਣ ਲੱਗਾ। ਤੇ ਸਾਰੇ ਇਕੱਠੇ ਹੋ ਕੇ ਦੇਖੋ, ਜਿਵੇਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਹੁੰਦਾ ਦੇਖਿਆ, ਇਵੇਂ ਇਹਨੂੰ ਵੀ ਸ਼ਹੀਦ ਹੁੰਦਾ ਵੇਖੋ। ਉੱਥੇ ਜੰਡ ਦੇ ਦਰਖਤ ਦੇ ਨਾਲ ਵਜ਼ੀਰ ਖਾਨ ਨੂੰ ਪੁੱਠਾ ਲਟਕਾ ਕੇ ਇਹਦੇ ਸਿਰ ਵਾਲੇ ਪਾਸੇ ਪਰਾਲੀ ਨਾਲ ਧੂੰਆਂ ਲਾਇਆ ਗਿਆ।
ਜੀ।
ਮੱਠੀ ਮੱਠੀ ਅੱਗ ਇਹਨੂੰ ਲੱਗ ਰਹੀ ਹੈ, ਉਹਦੇ ਨਾਲ ਇਹਨੂੰ ਸੇਕ ਲੱਗਦਾ, ਤੜਫ ਰਿਹਾ ਔਰ ਬਾਂਹ ਦੇ ਵਿੱਚੋਂ ਖੂਨ ਚੋ ਰਿਹਾ। ਇਹਦੇ ਨਾਲ ਨਾਲ ਇੱਲਾਂ ਗਿਰਜਾਂ ਆ ਕੇ ਇਹਨੂੰ ਜਿਉਂਦੇ ਨੂੰ ਉਹਨਾਂ ਨੇ ਨੋਚਣਾ ਸ਼ੁਰੂ ਕਰ ਦਿੱਤਾ, ਕਿਉਂਕਿ ਖੂਨ ਵਗ ਰਿਹਾ ਸੀ।
ਇਸ ਤਰ੍ਹਾਂ ਤੜਫ ਤੜਫ ਕੇ ਇਹ ਮੌਤ ਦੇ ਘਾਟ ਉਤਰ ਗਏ ਤੇ ਇਹਦੇ ਨਾਲ ਹੀ ਬਾਬਾ ਬੰਦਾ ਸਿੰਘ ਬਹਾਦਰ ਨੇ ਜੈਕਾਰਾ ਲਾਇਆ ਕਿ ਫਤਿਹ ਸਿੰਘ ਨੂੰ ਜਿਹੜਾ ਸੀ ਇਸ ਧਰਤੀ ਤੇ ਸ਼ਹੀਦ ਕੀਤਾ ਗਿਆ ਸੀ। ਅੱਜ ਫਤਿਹ ਸਿੰਘ ਨੇ ਜਿਹੜਾ ਹੈ ਉਹ ਵਜ਼ੀਰ ਖਾਂ ਦਾ ਜਿਹੜਾ ਹੈ ਉਹ ਅੰਤ ਕੀਤਾ ਹੈ ਔਰ ਫਤਿਹ ਸਿੰਘ ਨੂੰ ਜਿਹੜਾ ਹੈ ਹੁਣ ਸਰਹੰਦ ਦਾ ਗਵਰਨਰ ਲਾਇਆ ਜਾਏਗਾ। ਉਸ ਵੇਲੇ ਭਾਈ ਫਤਿਹ ਸਿੰਘ ਨੂੰ ਸਰਹੰਦ ਦਾ ਗਵਰਨਰ ਲਾਇਆ ਗਿਆ। ਲਗਭਗ ਅੰਕੜਿਆਂ ਮੁਤਾਬਕ 2 ਤੋਂ 3 ਕਰੋੜ ਰੁਪਏ ਦਾ ਖਜ਼ਾਨਾ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜਾ ਸੀ ਉੱਥੋਂ ਲਿਆ ਔਰ ਉਹ ਗੱਡਿਆਂ ਤੇ ਲੱਦ ਕੇ ਲੋਹਗੜ੍ਹ, ਜਿਹੜੀ ਉਹਨਾਂ ਨੇ ਰਾਜਧਾਨੀ ਬਣਾਈ ਸੀ, ਉੱਥੇ ਭੇਜ ਦਿੱਤਾ। ਔਰ ਇਹਦੇ ਨਾਲ ਹੀ ਬਾਬਾ ਬੰਦਾ ਸਿੰਘ ਬਹਾਦਰ ਨੇ ਉਸ ਵੇਲੇ ਸਿੱਖੀ ਦੇ ਨਾਂ ਦਾ ਜਿਹੜਾ ਸੀ ਉਹ ਸਿੱਕਾ ਜਾਰੀ ਕਰ ਦਿੱਤਾ, ਗੁਰੂ ਨਾਨਕ ਸਾਹਿਬ ਦੇ, ਗੁਰੂ ਗੋਬਿੰਦ ਸਿੰਘ ਦੇ ਨਾਂ ਦਾ ਸਿੱਕਾ, ਔਰ ਉਹਨਾਂ ਦੇ ਨਾਮ ਦੀ ਮੋਹਰ ਜਾਰੀ ਕੀਤੀ। ਉਸ ਸਮੇਂ ਜ਼ਗੀਰਦਾਰੀ ਸਿਸਟਮ ਸੀ ਕਿ ਜ਼ਮੀਨ ਹੋਇਆ ਕਿਸੇ ਦੀ ਕਰਦੀ ਸੀ, ਪਰ ਇਹਨੂੰ ਕਿਸਾਨ ਵਾਹੁੰਦੇ ਸੀ ਔਰ ਜਿਹੜਾ ਧਾਨ ਉੱਗਦਾ ਸੀ ਉਹ ਜ਼ਗੀਰਦਾਰ ਵੇਚ ਕੇ ਕਿਸਾਨਾਂ ਨੂੰ ਕੁਝ ਪੈਸੇ ਦੇ ਦਿਆ ਕਰਦੇ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ ਵੀ ਇਹ ਜ਼ਗੀਰ ਜਿਹੜੀ ਜ਼ਗੀਰਦਾਰਾਂ ਦੀ ਨਹੀਂ, ਇਹ ਕਾਮਿਆਂ ਦੀ ਹੈ, ਜਿਹੜਾ ਖੇਤੀ ਕਰ ਰਿਹਾ ਇਹ ਜ਼ਗੀਰ ਉਹਦੀ ਹੋਏਗੀ। ਇਸ ਕਰਕੇ ਇਸ ਤਰ੍ਹਾਂ ਕਿਸਾਨਾਂ ਨੂੰ ਹੱਕ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਦਵਾ ਦਿੱਤਾ ਔਰ ਖਾਲਸਾ ਰਾਜ ਦੀ ਨੀਂਹ ਵੀ ਉਹਨਾਂ ਨੇ ਰੱਖ ਦਿੱਤੀ। ਇਸ ਤਰੀਕੇ ਨਾਲ ਇਹ ਪਹਿਲੀ ਜੰਗ ਸੀ ਜਿਹਦੇ ਵਿੱਚੋਂ ਸਿੱਖਾਂ ਨੂੰ ਕਾਫੀ ਫਾਇਦਾ ਹੋਇਆ, ਨਹੀਂ ਤੇ ਜ਼ਿਆਦਾਤਰ ਜਿੰਨੀਆਂ ਵੀ ਜੰਗਾਂ ਸਿੱਖਾਂ ਨੇ ਲੜੀਆਂ ਉਹਨਾਂ ਵਿੱਚ ਸਿੱਖਾਂ ਦਾ ਨੁਕਸਾਨ ਹੋਇਆ ਜਾਂ ਸਿੱਖ ਜ਼ਿਆਦਾਤਰ ਸ਼ਹੀਦ ਹੋਏ ਹੈ। ਇਹ ਪਹਿਲੀ ਜੰਗ ਸੀ ਜਿਹੜੀ ਖਾਲਸਾ ਰਾਜ ਦੀ ਨੀਂਹ ਰੱਖੀ ਹੈ। ਸੋ ਇਸ ਕਰਕੇ ਮੇਰੀ ਮੰਗ ਹੈ ਵੀ ਇਹ ਜੰਗ ਜਿਹੜੀ ਹੈ ਇਹ ਬੱਚਿਆਂ ਦੇ ਸਿਲੇਬਸ 'ਚ ਸ਼ਾਮਲ ਕਰਕੇ ਬੱਚਿਆਂ ਨੂੰ ਪੜ੍ਹਾਈ ਜਾਣੀ ਚਾਹੀਦੀ ਹੈ। ਅਣਸੁਖਾਵੀਆਂ ਜੰਗਾਂ ਵਿੱਚੋਂ ਇੱਕ ਜੰਗ ਹੈ ਜਿੱਥੇ 2.5 ਲੱਖ ਫੌਜੀਆਂ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਦੀ 50-60 ਹਜ਼ਾਰ ਦੀ ਫੌਜ ਲੜਦੀ ਹੈ ਔਰ ਜਿੱਤ ਪ੍ਰਾਪਤ ਕਰਦੀ ਹੈ।
ਬੰਦਾ ਸਿੰਘ ਬਹਾਦਰ ਨੇ ਜਿਵੇਂ ਸਰਹੰਦ ਨੂੰ ਫਤਿਹ ਕੀਤਾ, ਰਸਤੇ ਦੇ ਵਿੱਚ ਆਉਂਦਿਆਂ ਜਾਂ ਉਹਨਾਂ ਨੇ ਕੋਈ ਹੋਰ ਕਿਹੜੇ ਇਲਾਕੇ ਫਤਿਹ ਕੀਤੇ?
ਉਹਨਾਂ ਨੇ ਰੋਹਤਕ, ਠਸਕਾ, ਘੜਾਮ, ਇਹ ਸਾਰੇ ਇਲਾਕੇ, ਇੱਥੋਂ ਤੱਕ ਜਲਾਲੂਦੀਨ ਵਰਗੇ ਜਲਾਦ ਔਰ ਇਹ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਵਰਗੇ ਜਲਾਦ ਜਿਹੜੇ ਉਸ ਸਮੇਂ ਸੰਢੌਰੇ ਦੇ ਕਿਲ੍ਹੇ ਦੇ ਵਿੱਚ ਪਨਾਹ ਲੈ ਕੇ ਬੈਠੇ ਹੋਏ ਸੀ, ਇਹਨਾਂ ਨੂੰ ਕਿਲ੍ਹਾ ਤੋੜ ਕੇ ਜਿਹੜਾ ਸੀ ਉਹਦੇ ਵਿੱਚੋਂ ਕੱਢ ਕੇ ਇਹਨਾਂ ਨੇ ਮਾਰਿਆ।
ਜਿੱਤ ਪਾਈ।
ਬਾਬਾ ਬੰਦਾ ਸਿੰਘ ਬਹਾਦਰ ਨੇ ਉਹ ਵੀ ਕਿਲ੍ਹਾ ਜਿਹੜਾ ਸੀ ਉਹ ਫਤਿਹ ਕੀਤਾ। ਇਹਦੇ ਨਾਲ ਪੀਰ ਬੁੱਧੂ ਸ਼ਾਹ ਦੇ ਪਰਿਵਾਰ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਨੇ ਮੁਲਾਕਾਤ ਕੀਤੀ। ਸੋ ਇਸ ਤਰੀਕੇ ਨਾਲ ਬਾਬਾ ਜੀ ਨੇ ਉਹਨਾਂ ਜਲਾਦਾਂ ਨੂੰ ਵੀ ਸੋਧਾ ਲਾਇਆ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ।
ਬੰਦਾ ਸਿੰਘ ਬਹਾਦਰ ਨੇ ਜਿਵੇਂ ਮਤਲਬ ਕਿ ਫਤਿਹ ਪਾਈ, ਸਰਹੰਦ ਨੂੰ ਫਤਿਹ ਕੀਤਾ, ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਨਿਸ਼ਾਨ ਝੁਲਾਏ, ਖਾਲਸੇ ਦੇ ਨਿਸ਼ਾਨ ਜਿਹੜੇ ਅੱਜ ਵੀ ਝੂਲਦੇ ਨੇ। ਪਰ ਜੇ ਅਸੀਂ ਅੱਜ ਦੀ ਜਨਰੇਸ਼ਨ ਦੇ ਅਕੋਰਡਿੰਗ ਇਹ ਚੀਜ਼ ਦੇਖਦੇ ਹਾਂ ਤਾਂ ਅਸੀਂ ਇਸ ਦੀ ਰੂਪਰੇਖਾ ਨੂੰ ਕਿਵੇਂ ਤਿਆਰ ਕਰ ਸਕਦੇ ਹਾਂ ਕਿ ਅੱਜ ਦਾ ਜਿਹੜਾ ਸਮਾਜ ਆ, ਸਿੱਖ ਕੌਮ ਆ ਜਾਂ ਸਿੱਖ ਨੌਜਵਾਨ ਪੀੜ੍ਹੀ ਆ, ਉਹ ਇਸ ਨੂੰ ਮੰਨਦੀ ਹੈ, ਚੱਲ ਰਹੀ ਉਸ ਰਸਤੇ ਤੇ?
ਵੇਖੋ, ਨਿਸ਼ਾਨ ਝੁਲਾਉਣ ਦੇ ਨਾਲ ਹੀ ਇਕੱਲਾ ਗੱਲ ਨਹੀਂ ਹੁੰਦੀ। ਹੁਣ ਨਿਸ਼ਾਨ ਤੇ ਦਿੱਲੀ ਦੇ ਕਿਲ੍ਹੇ ਤੇ ਇਹਨਾਂ ਝੁਲਾਇਆ, ਪਰ ਨਿਸ਼ਾਨ ਨੂੰ ਕਾਇਮ ਰੱਖਣ ਵਾਸਤੇ ਵਿਉਂਤਬੰਦੀ, ਪ੍ਰਸ਼ਾਸਨ ਦੀ ਔਰ ਮੈਨੇਜਮੈਂਟ ਦੀ ਬੜੀ ਜ਼ਰੂਰਤ ਹੁੰਦੀ ਹੈ।
ਇਹ ਨਾ ਹੋਵੇ ਇੱਕ ਨਿਸ਼ਾਨ ਝੁਲਾਇਆ ਤੇ ਦੂਜਾ ਆ ਕੇ ਲਾਹਵੇ, ਇਹ ਨਹੀਂ। ਜਿੱਥੇ ਸਿੱਖਾਂ ਨੇ ਨਿਸ਼ਾਨ ਝੁਲਾਇਆ, ਉਹਨੂੰ ਨਿਸ਼ਾਨ ਨੂੰ ਉਹਨਾਂ ਨੇ ਰਹਿੰਦੀ ਦੁਨੀਆ ਤੱਕ ਉਹ ਝੁੱਲਦਾ ਰਿਹਾ। ਸੋ ਇਸ ਤਰੀਕੇ ਨਾਲ ਬਾਅਦ ਵਿੱਚ ਸਿੱਖ ਮਿਸਲਾਂ ਬਣੀਆਂ, ਫਿਰ ਖਾਲਸਾ ਰਾਜ ਕਾਇਮ ਹੋਇਆ। ਜਿੱਥੇ ਨਿਸ਼ਾਨ ਉਹਨਾਂ ਝੁਲਾਇਆ, ਉਹ ਨਿਸ਼ਾਨ ਅੱਗੇ ਨੂੰ ਵੱਧਦਾ ਗਿਆ। ਸੋ ਇਸ ਤਰੀਕੇ ਨਾਲ ਪਹਿਲਾਂ ਤੇ ਨਿਸ਼ਾਨ ਝੁਲਾਉਣ ਵਾਲਿਆਂ ਨੂੰ ਖੁਦ ਆਪਣੇ ਨਿਸ਼ਾਨ ਜਿਹੜੇ ਉਹ ਕਾਇਮ ਕਰਨੇ ਪੈਣਗੇ। ਜ਼ਿਆਦਾਤਰ ਮੈਂ ਵੇਖਿਆ ਜੋਸ਼ ਇਹਨਾਂ 'ਚ ਹੈ ਜਿਨ੍ਹਾਂ ਨੇ ਗੁਰੂ ਦੀਆਂ ਨਿਸ਼ਾਨੀਆਂ ਆਪਣੇ ਮੂੰਹ ਤੇ ਨਹੀਂ ਰਹਿਣ ਦਿੱਤੀਆਂ। ਸੋ ਇਸ ਕਰਕੇ ਪਹਿਲੀ ਗੱਲ ਹੈ, ਸਾਡੀਆਂ ਨਿਸ਼ਾਨੀਆਂ ਜਿਹੜੀਆਂ ਗੁਰੂ ਨੇ ਦਿੱਤੀਆਂ, ਉਹਨਾਂ ਨੂੰ ਪਹਿਲਾਂ ਆਪਣੇ ਚਿਹਰੇ ਤੇ ਸਾਂਭੀਏ। ਫਿਰ ਉਹਦੇ ਨਾਲ ਜਿਹੜਾ ਨਿਸ਼ਾਨ ਜਿਹੜਾ ਹੈ ਉਹ ਝੁਲਾਉਣਾ ਹੈ, ਉਹਦੇ ਲਈ ਪਹਿਲਾਂ ਸਾਨੂੰ ਢੇਰ ਸਾਰੀ ਪੜ੍ਹਾਈ ਕਰਨੀ ਪਏਗੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨੀ ਪਏਗੀ, ਕਿਉਂਕਿ ਖਾਲਸਾ ਮੱਤ ਹੋਣ ਤੋਂ ਬਾਅਦ ਹੀ ਮਨੁੱਖ ਜਿਹੜਾ ਹੈ ਉਹ ਕਿਤੇ ਬਿਨਾਂ ਨਿਸ਼ਾਨ ਝੁਲਾਏ ਵੀ ਉਹ ਆਪਣਾ ਨਿਸ਼ਾਨ ਕਾਇਮ ਕਰ ਲੈਂਦਾ ਹੈ, ਕਿਉਂਕਿ ਉਹਦੇ ਅੰਦਰ ਉਹ ਗੁਣ ਮੌਜੂਦ ਹੋ ਜਾਂਦੇ ਜਿਹੜੇ ਗੁਰਬਾਣੀ ਵਿੱਚ ਨੇ। ਸੋ ਇਸ ਕਰਕੇ ਪਹਿਲਾਂ ਤੇ ਆਪਣੀ ਮੱਤ ਗੁਰੂ ਵਾਲੀ ਬਣਾਉਣੀ ਪਏਗੀ, ਆਪਣਾ ਜੀਵਨ ਗੁਰੂ ਵਾਲਾ ਬਣਾਉਣਾ ਪਏਗਾ। ਫਿਰ ਦੂਸਰੇ ਨੰਬਰ ਤੇ ਜਿਹੜਾ ਹੈ ਉਹ ਇਹ ਜ਼ਰੂਰ ਮੰਗ ਰੱਖਣੀ ਚਾਹੀਦੀ ਹੈ ਵੀ ਜਿਵੇਂ ਅੰਗਰੇਜ਼ ਸਰਕਾਰ ਆਈ, ਉਹਨਾਂ ਨੇ ਸਾਡੇ ਕੋਲ ਖਾਲਸਾ ਰਾਜ ਲਿਆ ਔਰ ਜਦੋਂ ਉਹ ਵਾਪਸ ਗਈ, ਜਿਵੇਂ ਉਹਨੇ ਹਿੰਦੂਆਂ ਨੂੰ ਹਿੰਦੁਸਤਾਨ ਦਿੱਤਾ, ਮੁਸਲਮਾਨਾਂ ਨੂੰ ਪਾਕਿਸਤਾਨ ਦਿੱਤਾ, ਸਿੱਖਾਂ ਨੂੰ ਖਾਲਸਾ ਰਾਜ ਦੇਣਾ ਬਣਦਾ ਸੀ। ਸੋ ਉਹ ਮੰਗ ਅਜੇ ਵੀ ਸਾਡੀ ਕਾਇਮ ਹੈ ਔਰ ਹਰ ਸਿੱਖ ਦੀ ਕਾਇਮ ਹੈ ਵੀ ਜਿਹੜਾ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਨੇ, ਬਾਬਾ ਬੰਦਾ ਸਿੰਘ ਬਹਾਦਰ ਨੇ, ਸਿੱਖ ਮਿਸਲਾਂ ਨੇ ਖੂਨ ਡੋਲ੍ਹ ਕੇ ਤਿਆਰ ਕੀਤਾ ਹੈ, ਉਹ ਵਾਪਸ ਸਿੱਖਾਂ ਨੂੰ ਦਿੱਤਾ ਜਾਏ। ਸੋ ਇਸ ਕਰਕੇ ਅੱਜ ਵੀ ਇਹ ਸਾਡੀ ਮੰਗ ਹੈ।
ਅੱਜ ਕਈ ਥਾਵਾਂ ਤੇ ਬੰਦਾ ਸਿੰਘ ਬਹਾਦਰ ਦੀ ਇਸ ਸ਼ਹਾਦਤ ਨੂੰ ਲੈ ਕੇ, ਇਸ ਕੁਰਬਾਨੀ ਨੂੰ ਲੈ ਕੇ ਲੋਕ ਗੁਰਦੁਆਰਿਆਂ ਦੇ ਵਿੱਚ ਅੱਜ ਸਰਹੰਦ ਫਤਿਹ ਦਿਵਸ ਮਨਾ ਰਹੇ ਆ ਨਾ। ਫਤਿਹਗੜ੍ਹ ਸਾਹਿਬ ਵੀ ਇਸ ਨੂੰ ਪਹਿਲ ਦਿੱਤੀ ਗਈ ਆ। ਬਟ ਅਸੀਂ ਜੇ ਵੇਖਦੇ ਹਾਂ ਕਿ ਜਨਰੇਸ਼ਨ ਆ ਜਿਹੜੀ ਅੱਜ ਕੱਲ੍ਹ ਦੀ, ਤੁਸੀਂ ਕਈ ਲੋਕਾਂ ਦੇ ਵਿੱਚ ਵਿਚਰਦੇ ਹੋ, ਕਈ ਤਰ੍ਹਾਂ ਦੇ ਵੇਖਦੇ ਹੋ ਨੌਜਵਾਨ ਪੀੜ੍ਹੀ ਨੂੰ, ਜੇਕਰ ਗੱਲ ਗੁਰਬਾਣੀ ਦੀ ਕੀਤੀ ਜਾਵੇ ਤਾਂ ਬੰਦਾ ਸਿੰਘ ਬਹਾਦਰ ਨੇ ਤੇ ਸ਼ਹੀਦੀ ਦੇ ਕੇ ਸਰਹੰਦ ਫਤਿਹ ਕੀਤੀ, ਪਰ ਅੱਜ ਕੱਲ੍ਹ ਦੇ ਜਿਹੜੇ ਬੱਚੇ ਹੈਗੇ ਨੇ ਕਿੰਨਾ ਕੁ ਜੁੜੇ ਨੇ ਇਤਿਹਾਸ ਦੇ ਨਾਲ?
ਵੇਖੋ, ਬੱਚਿਆਂ ਦੀ ਸਭ ਤੋਂ ਪ੍ਰਥਮ ਜ਼ਿੰਮੇਵਾਰੀ ਆ ਮਾਂ-ਬਾਪ ਤੇ। ਮੇਰੀ ਸੋਚ ਇਹ ਹੈ ਕਿ ਮਾਂ-ਬਾਪ ਨੂੰ ਆਪਣੇ ਬੱਚਿਆਂ ਦਾ ਵਿਆਹ ਉਦੋਂ ਕਰਨਾ ਚਾਹੀਦਾ ਜਦੋਂ ਉਹ ਬੱਚੇ ਦੀ ਪਰਵਰਿਸ਼ ਕਰਨ ਦੇ ਕਾਬਲ ਹੋ ਜਾਣ। ਦੂਸਰੇ ਨੰਬਰ ਤੇ ਜਿਹੜੇ ਜੋੜੇ ਦਾ ਵਿਆਹ ਹੋਇਆ ਉਹਨਾਂ ਨੂੰ ਬੱਚਾ ਹੀ ਉਦੋਂ ਪੈਦਾ ਕਰਨਾ ਚਾਹੀਦਾ ਜਦੋਂ ਉਹ ਬੱਚੇ ਨੂੰ ਚੰਗੀ ਤਰ੍ਹਾਂ ਟ੍ਰੇਨਿੰਗ ਦੇਣ ਦੇ ਕਾਬਲ ਹੋਣ। ਹੁਣ ਮਾਂ-ਬਾਪ ਬੱਚੇ ਨੂੰ ਜਨਮ ਦੇ ਕੇ ਜਾਂ ਤੇ ਸਕੂਲ ਦੇ ਹਵਾਲੇ ਕਰ ਦਿੰਦੇ ਜਾਂ ਟਿਊਸ਼ਨ ਟੀਚਰ ਦੇ, ਜਾਂ ਫਿਰ ਉਹ ਕਿਸੇ ਸੰਸਥਾ ਨੂੰ ਗਾਲਾਂ ਕੱਢਦੇ ਰਹਿੰਦੇ ਵੀ ਸਾਡੇ ਬੱਚਿਆਂ ਨੂੰ ਸੰਭਾਲਿਆ ਨਹੀਂ, ਜਦੋਂ ਕਿ ਬੱਚੇ ਸੰਭਾਲਣ ਦੀ ਜ਼ਿੰਮੇਵਾਰੀ ਪੈਦਾ ਕਰਨ ਵਾਲਿਆਂ ਦੀ ਹੈ। ਜਦੋਂ ਮਾਂ-ਬਾਪ ਨੂੰ ਹਿਸਟਰੀ ਦਾ ਨਹੀਂ ਪਤਾ, ਜਿਹੜੀ ਦਾਦੀ ਮਾਂ ਕਹਾਣੀਆਂ ਸੁਣਾਉਂਦੀ ਸੀ ਉਹ ਤੇ ਕਦੇ ਦੀ ਇੱਥੋਂ ਚਲੀ ਗਈ, ਹੁਣ ਤੇ ਦਾਦੀ ਮਾਂ ਵੀ ਟੀਵੀ ਅੱਗੇ ਬੈਠੀ ਹੈ, ਪੋਤੀ ਵੀ ਟੀਵੀ ਅੱਗੇ ਬੈਠੀ ਹੈ, ਪੋਤਰਾ ਵੀ ਫੋਨ ਤੇ ਲੱਗਾ, ਦਾਦਾ ਵੀ ਫੋਨ ਤੇ ਲੱਗਾ। ਜਦੋਂ ਸਾਰੇ ਇੱਕ ਜਗ੍ਹਾ ਬੈਠ ਕੇ ਕੋਈ ਇਤਿਹਾਸ ਦੀ ਗੱਲ ਹੀ ਨਹੀਂ ਕਰਦੇ ਤੇ ਬੱਚਿਆਂ ਨੂੰ ਕੀ ਪਤਾ ਲੱਗਣਾ ਵੀ ਅਸੀਂ ਕਿੱਥੋਂ ਬਿਲੋਂਗ ਕਰਦੇ ਹਾਂ।
ਤੇ ਦੂਸਰੀ ਗੱਲ ਇਹ ਹੈ ਵੀ ਮਾਂ-ਬਾਪ ਨੂੰ ਐਜੂਕੇਟ ਹੋਣ ਦੀ ਜ਼ਰੂਰਤ ਹੈ ਵੀ ਬੱਚੇ ਨੂੰ ਦੁੱਧ ਦੇ ਨਾਲ ਨਾਲ ਗੁਰਬਾਣੀ ਦੀ ਗੁੜ੍ਹਤੀ ਵੀ ਦਿੱਤੀ ਜਾਏ। ਉਹਦੇ ਕੰਨਾਂ ਵਿੱਚ ਘਰੇਲੂ ਲੜਾਈਆਂ ਨਾ ਪਾਓ, ਉਹਦੇ ਕੰਨਾਂ ਵਿੱਚ ਇਹ ਨਾ ਦੱਸੋ ਤੇਰਾ ਚਾਚਾ ਨਹੀਂ ਚੰਗਾ, ਚਾਚੀ ਨਹੀਂ ਚੰਗੀ, ਜਾਂ ਉਹਨੂੰ ਆਂਢ ਗੁਆਂਢ ਪ੍ਰਤੀ ਨਫ਼ਰਤ, ਦੇਸ਼ ਪ੍ਰਤੀ ਨਫ਼ਰਤ ਉਹਦੇ ਵਿੱਚ ਪਾਉਣ ਦੀ ਬਜਾਏ ਸਗੋਂ ਉਹਨੂੰ ਸੁਹਿਰਦ ਵਿਚਾਰ ਦਿਓ, ਉਂਗਲੀ ਫੜ ਲਾ ਕੇ ਉਹਨੂੰ ਗੁਰਦੁਆਰੇ ਲੈ ਕੇ ਜਾਓ। ਹੁਣ ਜਦੋਂ ਮਾਂ ਬੱਚੇ ਸਾਹਮਣੇ ਗੁਰਬਾਣੀ ਪੜ੍ਹੇਗੀ ਤੇ ਬੱਚਾ ਆਪੇ ਸਵਾਲ ਕਰੇਗਾ, ਮਾਂ ਕੀ ਪੜ੍ਹਦੀ ਹੈ? ਮਾਂ ਦੱਸੇਗੀ ਮੈਂ ਬਾਬੇ ਨਾਨਕ ਦੀ ਬਾਣੀ ਪੜ੍ਹਦੀ ਹਾਂ। ਮਾਂ ਹਿਸਟਰੀ ਵੇਖੇਗੀ। ਅੱਜ ਕੱਲ੍ਹ YouTube 'ਤੇ ਅਨਾਹਦ.com ਵਰਗੇ ਜਿਹੜੇ ਚੈਨਲ ਨੇ ਚੰਗੇ ਚੰਗੇ, ਖਾਲਸਾ ਫੁਲਵਾੜੀ ਵਰਗੇ ਚੈਨਲ ਹੈ, ਉਹ ਮਾਂ ਵੀ ਲਾਵੇ, ਬੱਚੇ ਵੀ ਵੇਖਣ, ਇਹਦੇ ਨਾਲ ਬਹੁਤਾ ਜ਼ੋਰ ਨਹੀਂ ਸਾਡਾ ਲੱਗਣਾ।
ਜੀ।
ਬੱਚੇ ਨੇ ਉਨੀ ਐਨਰਜੀ ਕਾਰਟੂਨ ਵੇਖਣ 'ਤੇ ਲਾਉਣੀ ਹੈ, ਉਨੀ ਐਨਰਜੀ ਉਹਦੀ ਇਤਿਹਾਸ ਨੂੰ ਵੇਖਣ 'ਚ ਲੱਗਣੀ ਹੈ। ਸੋ ਇਸ ਤਰੀਕੇ ਨਾਲ ਬਹੁਤ ਸਾਰੀਆਂ ਚੀਜ਼ਾਂ, ਜੇ ਬੱਚੇ ਫੋਨਾਂ 'ਚ ਹੈ ਤੇ ਫੋਨਾਂ 'ਚ ਇਤਿਹਾਸ ਵੀ ਸ਼ਾਮਲ ਹੈ, ਜ਼ਰੂਰੀ ਨਹੀਂ ਵੀ ਅਸੀਂ ਲੁੱਡੋ ਹੀ ਖਿਡਾਉਣੀ ਹੈ। ਸੋ ਸਾਡੀ ਚੋਇਸ ਹੈ ਵੀ ਅਸੀਂ ਬੱਚਿਆਂ ਨੂੰ ਕੀ ਪਰੋਸਣਾ ਹੈ।
ਜੀ।
ਜੇ ਤੇ ਬੱਚਿਆਂ ਨੂੰ ਅਸੀਂ ਘਰੇਲੂ ਲੜਾਈਆਂ ਪਰੋਸਣੀਆਂ, ਫਿਰ ਤੇ ਉਹਦੇ ਸਿੱਟੇ ਵੀ ਸਾਨੂੰ ਮਿਲ ਜਾਣੇ ਹੈ। ਜੇ ਇਤਿਹਾਸ ਨਾਲ ਜੋੜਾਂਗੇ ਤੇ ਉਹ ਵੀ ਸਿੱਟੇ ਸਾਨੂੰ ਮਿਲ ਜਾਣੇ ਹੈ। ਸੋ ਬੱਚਿਆਂ ਦੀ ਜ਼ਿੰਮੇਵਾਰੀ ਮਾਂ-ਬਾਪ 'ਤੇ ਹੈ। ਤੇ ਮੈਂ ਥੋੜ੍ਹਾ ਜਿਹਾ ਵਿਸ਼ੇ ਤੋਂ ਬਾਹਰ ਜਾਵਾਂਗਾ।
ਜੀ।
ਬੱਚਿਆਂ ਦਾ ਤੇ DNA change ਹੋਈ ਜਾ ਰਿਹਾ। ਪਹਿਲੀ ਸਾਡੀ ਮੁੱਖ ਲੋੜ ਸੀ ਧਰਤੀ, ਮਿੱਟੀ। ਅਸੀਂ ਪਹਿਲਾਂ ਤੇ ਆਪਣੇ ਵਿਹੜੇ ਵਿੱਚੋਂ ਮਿੱਟੀ ਕੱਢੀ, ਜਿਹਦੇ ਵਿੱਚੋਂ ਬੱਚੇ ਨੂੰ ਤੱਤ ਮਿਲਣੇ ਸੀ ਵਧਣ ਵਾਲੇ। ਅਸੀਂ ਉੱਥੇ ਮਾਰਬਲ ਚਾੜ੍ਹ ਦਿੱਤੀ, ਟਾਇਲ ਚਾੜ੍ਹ ਦਿੱਤੀ। ਪਹਿਲਾਂ ਕਨੈਕਸ਼ਨ ਉਹਦਾ ਧਰਤੀ ਨਾਲੋਂ ਕੱਟਿਆ। ਦੂਸਰਾ, ਅਸੀਂ ਘਰ ਬਣਾਉਣ ਲੱਗੇ ਹਾਂ, ਇਹ ਨਹੀਂ ਵੇਖਿਆ ਵੀ ਇਹਦੇ ਵਿੱਚ ਸੂਰਜ ਦੀਆਂ ਕਿਰਨਾਂ ਬੱਚੇ ਨੂੰ ਮਿਲਣਗੀਆਂ ਕਿ ਨਹੀਂ ਮਿਲਣਗੀਆਂ। ਹੁਣ ਬੱਚਾ ਸੂਰਜ ਦੀਆਂ ਕਿਰਨਾਂ ਤੋਂ ਵੀ ਲਾਂਭੇ ਹੈ, ਧਰਤੀ ਤੋਂ ਵੀ ਪਾਸੇ ਹੈ, ਔਰ ਉਹਦਾ DNA change ਹੋਈ ਜਾ ਰਿਹਾ।
ਜੀ।
ਅੱਜ ਜੋ IVF centre ਬਣੇ, ਇਸੇ ਕਰਕੇ ਬਣੇ, ਬੱਚੇ ਪੌਸ਼ਟਿਕ ਤੱਤ ਤੇ ਉਹਨਾਂ ਨੂੰ ਜਿੱਥੋਂ ਮਿਲਣੇ ਮਿਲ ਹੀ ਨਹੀਂ ਰਹੇ। ਸੋ ਖਾਣ ਵਾਲੀਆਂ ਚੀਜ਼ਾਂ ਚੇਂਜ ਕਰਦੀਆਂ। ਮਾੜਾ ਜਿਹਾ ਬੱਚਾ ਰੋਂਦਾ ਹੈ, ਉਹਨੂੰ ਚਿਪਸ ਦਾ ਪੈਕਟ, ਉਹਨੂੰ ਸ਼ੂਗਰ can ਦੇ ਤਾ।
ਜੀ।
ਮਤਲਬ ਅਸੀਂ ਬੱਚੇ ਨੂੰ ਖੁਦ ਹੀ ਮੌਤ ਵਾਲੇ ਪਾਸੇ ਨੂੰ ਧੱਕੀ ਜਾ ਰਹੇ ਹਾਂ, ਔਰ ਉਹਦੇ 'ਤੇ ਜਵਾਨੀ ਆਉਣ ਤੋਂ ਪਹਿਲਾਂ ਹੀ ਬੁਢੇਪਾ ਆਈ ਜਾ ਰਿਹਾ, ਜੰਮਦੇ ਬੱਚੇ ਨੂੰ ਐਨਕ ਲੱਗ ਰਹੀ ਹੈ। ਸੋ ਇਸ ਤਰੀਕੇ ਨਾਲ ਜਿਹੜਾ ਸਾਰਾ ਕੁਛ ਇਹ ਗੜਬੜੇਸ਼ਨ ਹੋਈ ਹੈ, ਇਹ ਸਾਡਾ ਆਪਣਾ ਰਹਿਣ ਸਹਿਣ ਚੇਂਜ ਹੋਣ ਕਰਕੇ, ਸਾਡਾ ਮਾਈਂਡ ਸੈੱਟ ਨਾ ਹੋਣ ਕਰਕੇ ਇਹ ਸਾਰਾ ਜਿਹੜਾ ਇਫੈਕਟ ਬੱਚਿਆਂ 'ਤੇ ਪੈ ਰਿਹਾ। ਸੋ ਮਾਂ ਬਾਪ ਨੂੰ ਜਿੱਥੇ ਉਹ ਚਾਰ ਲਾਵਾਂ ਲੈਂਦੇ, ਉਹਨਾਂ ਨੂੰ ਚਾਰ ਲਾਵਾਂ ਦੇ ਅਰਥ ਵੀ ਪਤਾ ਹੋਣੇ ਚਾਹੀਦੇ ਹੈ, ਔਰ ਉਹਨਾਂ ਨੂੰ ਖੁਦ ਨੂੰ ਹਿਸਟਰੀ ਦਾ ਗਿਆਨ ਹੋਣਾ ਚਾਹੀਦਾ ਤਾਂ ਕਿ ਬੱਚਿਆਂ ਨੂੰ ਸਹੀ ਤਰੀਕੇ ਨਾਲ ਪਰਵਰਿਸ਼ ਕਰ ਸਕਣ।
ਅੱਜ ਦੇ ਸਮੇਂ ਦੇ ਵਿੱਚ ਅਸੀਂ ਮਤਲਬ ਨਿਊ ਜਨਰੇਸ਼ਨ ਆ, ਬੱਚੇ ਆ, ਉਹਨਾਂ ਨੂੰ ਕਿਵੇਂ ਇਤਿਹਾਸ ਦੇ ਨਾਲ ਜੋੜ ਸਕਦੇ, ਕੋਈ ਖਾਸ ਪੁਆਇੰਟ?
ਔਰ ਇਹਦੇ ਨਾਲ ਜਦੋਂ ਕਿ ਇਤਿਹਾਸਕ ਦੀਵਾਨ ਸੱਜਦੇ ਹੈ, ਮਾਂ ਜੇ ਸਿਨੇਮੇ ਘਰ ਖੜ ਸਕਦੀ ਬੱਚੇ ਨੂੰ, ਬਿਊਟੀ ਪਾਰਲਰ ਲੈ ਕੇ ਜਾ ਸਕਦੀ ਹੈ, ਤੇ ਮਾਂ ਭੰਗੜੇ ਦਾ ਕੰਪੀਟੀਸ਼ਨ ਕਰਾਉਣ ਵਾਸਤੇ ਬੱਚੇ ਨੂੰ ਗਾਣੇ ਲਾ ਕੇ ਨਚਾ ਸਕਦੀ ਹੈ, ਤੇ ਗੁਰਦੁਆਰੇ ਕਿਉਂ ਨਹੀਂ ਲੈ ਕੇ ਆ ਸਕਦੀ?
ਜੀ। ਜੀ ਜੀ। ਜੀ।
ਉਹਦੇ ਕੋਲ ਬੈਠ ਕੇ ਕੋਈ ਬੁੱਕ ਪੜ੍ਹੋ। ਜਦੋਂ ਬੱਚਾ ਰਾਤ ਨੂੰ ਸੌਂਦਾ ਹੈ ਨਾ, 12 ਸਾਲ ਤੱਕ ਬੱਚੇ ਦੀ ਸੋਚ ਜਿਹੜੀ ਹੈ ਕੁਝ ਸੁਣਨ ਦੀ ਹੁੰਦੀ ਹੈ। ਤੁਸੀਂ ਉਹਨੂੰ ਕੋਈ ਵੀ ਗੱਲ ਸਮਝਾਉਣੀ, ਉਹਨੂੰ ਕਹਾਣੀ ਪਾ ਕੇ ਸਮਝਾਓ, ਉਹ ਧਿਆਨ ਨਾਲ ਤੁਹਾਡੀ ਗੱਲ ਸੁਣੇਗਾ।
ਔਰ ਜਿਹੜੀ ਗੱਲ ਉਹਨੂੰ ਸਿਖਾਉਣੀ ਚਾਹੁੰਦੇ ਹੋ, ਤੁਸੀਂ ਉਹਦੇ ਸਾਹਮਣੇ ਕਰੋ। ਜੋ ਤੁਸੀਂ ਕਹਿ ਰਹੇ ਬੱਚਾ ਉਹ ਨਹੀਂ ਕਰਦਾ, ਜੋ ਤੁਸੀਂ ਉਹਦੇ ਸਾਹਮਣੇ ਕਰ ਰਹੇ ਹੋ ਬੱਚਾ ਉਹ ਕਰੇਗਾ। ਸੋ ਇਸ ਤਰੀਕੇ ਨਾਲ ਬੱਚੇ ਸਾਹਮਣੇ ਉਹ ਸਾਰਾ ਕੁਝ ਕਰਨਾ ਸ਼ੁਰੂ ਕਰ ਦਿਓ ਜਿਹੋ ਜਿਹਾ ਬੱਚਾ ਤੁਸੀਂ ਚਾਹੁੰਦੇ ਹੋ। ਸੋ ਮਾਂ-ਬਾਪ ਨੂੰ ਚਾਹੀਦਾ ਹੈ ਕਿ ਬੱਚੇ ਦੇ ਸਾਹਮਣੇ ਇਤਿਹਾਸ ਰੱਖਣ। ਜਦੋਂ ਰਾਤ ਨੂੰ ਬੱਚਾ ਕੋਲ ਪੈਂਦਾ ਹੈ ਤੇ ਪਹਿਲੀ ਗੱਲ ਹੁਣ ਤੇ ਮਾਂ-ਬਾਪ ਸੈਪਰੇਟ ਸੌਂਦੇ, ਬੱਚੇ ਸੈਪਰੇਟ ਸੌਂਦੇ ਹੈ, ਉਹਨਾਂ ਨੂੰ ਇੱਕ ਜਗ੍ਹਾ ਇਕੱਠੇ ਹੋ ਕੇ ਬੱਚਿਆਂ ਦੇ ਨਾਲ ਪੈਣਾ ਚਾਹੀਦਾ ਔਰ ਬੱਚਿਆਂ ਨੂੰ ਥੋੜ੍ਹਾ ਜਿਹਾ ਰਾਤ ਨੂੰ ਸੌਣ ਸਮੇਂ ਰੋਜ਼ ਇੱਕ ਹਿਸਟਰੀ ਦੀ ਸਾਖੀ ਸੁਣਾਓ ਤੇ ਇਹ ਬੱਚਾ ਜਿਹੜਾ ਮੁਕੰਮਲ ਇਤਿਹਾਸ ਯਾਦ ਕਰ ਸਕਦਾ। ਸੋ ਇਸ ਤਰੀਕੇ ਨਾਲ ਜੇ ਜ਼ਿੰਮੇਵਾਰੀ ਨਿਭਾਈ ਜਾਏ ਤੇ ਵਧੀਆ ਗੱਲ।
ਇਹ ਸਨ ਸਾਡੇ ਨਾਲ ਜੁੜੇ Gurpal Singh Timmowal, ਜਿਨ੍ਹਾਂ ਨੇ ਬੜੇ ਹੀ ਵਿਚਾਰ ਆਪਣੇ ਵਧੀਆ ਢੰਗ ਦੇ ਨਾਲ ਸਾਡੇ ਨਾਲ ਸਾਂਝੇ ਕੀਤੇ ਅਤੇ ਬੱਚਿਆਂ ਨੂੰ ਵੀ ਉਹਨਾਂ ਨੇ ਸਿੱਖਿਆ ਦੇਣੀ ਚਾਹੀ ਕਿ ਅੱਜ ਦੀ ਜਨਰੇਸ਼ਨ ਦੇ ਵਿੱਚ ਜਿਹੜੇ ਮਾਂ ਪਿਓ ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲੋਂ ਜੋੜਨ ਦੀ ਥਾਂ 'ਤੇ ਤੋੜ ਰਹੇ ਨੇ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਅਸੀਂ ਆਮ ਹੀ ਦੇਖਦੇ ਹਾਂ, TV, phone ਹਰੇਕ ਘਰ ਦੇ ਵਿੱਚ ਹੈਗਾ ਆ। TV ਦੀ ਥਾਂ 'ਤੇ ਅੱਜ ਕੱਲ੍ਹ LED ਵੀ ਆ ਗਈ ਆ। ਫੋਨ ਬੱਚਿਆਂ ਕੋਲੋਂ ਵੱਖ ਨੇ ਅਤੇ ਮਾਂ ਪਿਓ ਕੋਲੋਂ ਵੱਖ ਨੇ। ਬਿਲਕੁਲ ਵਧੀਆ ਕਿਹਾ Gurpal Singh Timmowal ਨੇ, ਕਿਉਂਕਿ ਜਿੱਦਾਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਹਰ ਰੋਜ਼ ਰੀਲਸ ਵੇਖਦੇ ਹਾਂ, ਅਸੀਂ ਆਮ ਹੀ ਵੇਖਿਆ ਹੋਵੇ ਕਿ ਸਾਡੇ ਘਰਾਂ ਦੇ ਵਿੱਚ ਅਜਿਹਾ ਕੁਝ ਚੱਲਦਾ ਹੀ ਰਹਿੰਦਾ ਆ, ਜਿਹਦੇ ਕਰਕੇ ਸਾਡੇ ਬੱਚੇ ਇਤਿਹਾਸ ਦੇ ਨਾਲੋਂ ਟੁੱਟਦੇ ਨੇ। ਕਿਉਂਕਿ ਜਿਵੇਂ ਬੰਦਾ ਸਿੰਘ ਬਹਾਦਰ ਨੇ ਆਪਣੀ ਸੂਰਬੀਰਤਾ ਦੇ ਨਾਲ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲੈ ਕੇ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਈ ਸੀ ਅਤੇ ਉਹਨਾਂ ਨੇ ਆਪਣਾ ਨਾਂ ਸਿੱਖ ਕੌਮ ਦੀ ਮਿਸਾਲ ਪੈਦਾ ਕਰਕੇ ਸਿੱਖ ਕੌਮ ਨੂੰ ਇੱਕ ਨਵਾਂ ਨਿਸ਼ਾਨ ਦਿੱਤਾ ਸੀ। ਇਹ ਸਾਡੇ ਨਾਲ ਜੁੜੇ ਸੀ ਸਰਦਾਰ Gurpal Singh Timmowal. ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਆਪਣੇ ਬੜੇ ਹੀ ਅਨੋਖੇ ਅਤੇ ਬੜੇ ਹੀ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।